ਜੀ, ਜਿੱਤ ਸਾਡੀ ਪੱਕੀ ਹੈ, ਐਲਾਨ ਹੋਣਾ ਬਾਕੀ ਹੈ। ਅੱਜ ਦਾ ਇਕੱਠ ਦੇਖ ਕੇ ਤੁਸੀਂ ਇਹ ਦੇਖੋਗੇ, ਪੂਰੇ ਪੰਜਾਬ ਛੱਡੋ, ਵਿਸ਼ਵ ਭਰ ਦੇ ਵਿੱਚ ਜਿੰਨਾ ਤੁਸੀਂ ਚੈਨਲਾਂ ਰਾਹੀਂ ਲਾਈਵ ਹੋ ਰਹੇ ਹੋ, ਇਹ ਦੇਖ ਕੇ, ਵੈਸੇ ਤਾਂ ਪਹਿਲਾਂ ਹੀ ਕਹਿ ਚੁੱਕੇ ਸੀ ਤੇ ਅੱਜ ਦੀ ਜੇ ਗੱਲ ਕਰੀਏ, ਜਦੋਂ ਦੇਖਣਗੇ ਇੰਨਾ ਇਕੱਠ, ਜੇ ਦਸ ਕੁ ਪਰਸੈਂਟ ਵੋਟ ਰਹਿ ਗਈ ਸੀ ਤਾਂ ਮਤਲਬ ਅੱਜ ਉਹ ਵੀ ਪੱਕੀ ਹੋ ਗਈ ਹੈ। ਅੱਜ ਵਿਰੋਧੀ ਇੰਨਾ ਸਾਰਾ ਇਕੱਠ, ਇੰਨਾ ਵਲੰਟੀਅਰ ਵਲੰਟੀਅਰਾਂ ਦਾ ਉਤਸ਼ਾਹ ਤੇ ਲੀਡਰਾਂ ਦਾ ਮਾਨ ਸਨਮਾਨ ਸਭ ਦੇਖ ਕੇ ਦੰਗ ਰਹਿ ਜਾਣਗੇ ਜੀ। ਮੈਂ ਹੁਣੀ ਆਇਆ, ਮਹਾਰਾਣੀ ਪ੍ਰਨੀਤ ਕੌਰ ਜੀ ਵੀ ਅੱਜ ਕਾਗਜ਼ ਭਰਨ ਆਏ ਆ। ਮੇਰੇ ਖਿਆਲ ਨਾਲ ਗਿਣ ਕੇ ਗੱਡੀਆਂ ਤਾਂ ਉਹਨਾਂ ਕੋਲ ਚਾਰ ਸੀ, ਬੰਦੇ ਉਹਦੇ ਵਿੱਚ ਦੋ ਦੋ ਤਿੰਨ ਸੀ, ਦਸ ਜਣੇ ਨਹੀਂ ਸੀ। ਜੇ ਤੁਸੀਂ ਇੱਥੇ ਗੱਲ ਕਰੋਗੇ ਆਪਣਾ ਡਾਕਟਰ ਬਲਬੀਰ ਸਿੰਘ ਦੇ ਇੱਥੇ ਇਕੱਠ ਦੇ ਵਿੱਚ ਘੱਟੋ ਘੱਟ ਦਸ ਹਜ਼ਾਰ ਬੰਦਾ ਇੱਥੇ ਆਮ ਆਦਮੀ ਪਾਰਟੀ ਦਾ। ਇਹ ਉਹ ਬੰਦੇ ਨਹੀਂ ਹੈ ਭਾੜੇ ਤੇ ਲਿਆਏ ਜਾਂਦੇ ਆ, ਇਹ ਆਪ ਮੁਹਾਰੇ ਚੱਲ ਕੇ ਆਉਣ ਵਾਲੇ ਆ। ਇਹ ਉਹ ਲੋਕ ਹੈ ਜਿਨ੍ਹਾਂ ਨੇ ਪਿਛਲੀ ਵਾਰੀ ਦੋ ਹਜ਼ਾਰ ਬਾਈ ਚ ਇਤਿਹਾਸ ਰਚਿਆ ਸੀ, ਬਾਨਵੇਂ ਐਮਐਲਏ ਬਣਾਏ ਸੀ। ਇਸ ਵਾਰੀ ਮਿਸ਼ਨ ਦਾ ਜਿਹੜਾ ਪ- ਮਿਸ਼ਨ ਪੰਜਾਬ ਹੈ ਭਗਵੰਤ ਮਾਨ ਸਾਹਿਬ ਦਾ ਤੇਰਾਂ ਜ਼ੀਰੋ, ਔਰ ਜ਼ਰੂਰ ਉਹ ਪੂਰਾ ਕਰਨ ਪੂਰਾ ਕਰਨਗੇ ਤੇ ਤੇਰਾਂ ਜ਼ੀਰੋ ਜਿਹੜਾ ਸੁਪਨਾ ਪੂਰਾ ਕਰਕੇ ਭਗਵੰਤ ਮਾਨ ਸਾਹਿਬ ਨੂੰ ਤੇਰਾਂ ਬਾਹਾਂ ਦੇਣਗੇ। ਮੋਦੀ ਸਾਹਿਬ ਨੂੰ ਅਸੀਂ ਅੱਜ ਹਿਲਾ ਕੇ ਰੱਖ ਦਾਂਗੇ, ਜਿਹੜਾ ਪੰਜਾਬ ਨਾਲੋਂ ਵਿਤਕਰਾ ਕਰਦਾ ਹੈ। ਅੱਠ ਹਜ਼ਾਰ ਕਰੋੜ ਤੇ ਹੋਰ ਜਿੰਨਾ ਪੈਸਾ ਸਾਰਾ ਰੁਕਿਆ ਪਿਆ, ਉਹ ਇਹ ਸਾਡੇ ਜਿੰਨੇ ਐਮਪੀ ਹੈ ਸੰਸਦ 'ਚ ਜਾ ਕੇ ਗੂੰਜਣਗੇ ਤੇ ਸਾਡਾ ਅੱਠ ਹਜ਼ਾਰ ਕਰੋੜ ਰੁਪਇਆ ਲਿਆਣਗੇ। ਮਿਸ਼ਨ ਰੰਗਲਾ ਪੰਜਾਬ ਹੈ ਜਿਹੜਾ, ਉਹ ਅਸੀਂ ਸਾਰੇ ਰਲ ਕੇ ਪੂਰਾ ਕਰਾਂਗੇ।
ਅ, ਪ੍ਰਧਾਨ ਜੀ, ਕੀ ਲੱਗਦਾ, ਲੰਬੇ ਸਮੇਂ ਤੋਂ ਤੁਸੀਂ ਪਾਰਟੀ ਨਾਲ ਜੁੜੇ ਹੋਏ ਹੋ, ਜਿਹੜੇ ਵਰਕਰਾਂ ਦੇ ਅ, ਹੱਕ ਖੋਏ ਜਾਂਦੇ ਨੇ, ਨਵੇਂ ਆਉਣ ਵਾਲੇ ਬੰਦਿਆਂ ਨੂੰ ਅ, ਮੌਕੇ ਦਿੱਤੇ ਜਾਂਦੇ ਨੇ, ਚੇਅਰਮੈਨੀਆਂ ਤਾਜ ਦਿੱਤੇ ਜਾਂਦੇ ਨੇ, ਇਹਦੇ ਬਾਰੇ ਬੀਇੰਗ ਅ ਵਰਕਰ ਤੁਸੀਂ ਕੀ ਕਹਿੰਦੇ ਹੋ?
ਦੇਖੋ, ਬਿਲਕੁਲ ਗਲਤ ਹੈ। ਇੱਥੇ ਤੁਸੀਂ ਗਲਤ ਕਹਿ ਰਹੇ ਹੋ ਵੀ ਚੇਅਰਮੈਨੀਆਂ ਜਿਹੜੀਆਂ ਮਿਲੀਆਂ, ਤੁਸੀਂ ਸਾਰੀਆਂ ਚੇਅਰਮੈਨੀਆਂ ਚੈੱਕ ਕਰੋ। ਇੱਕ ਇੱਕ ਵਲੰਟੀਅਰ ਨੂੰ ਜਿਹਨੇ ਪਾਰਟੀ ਦੀ ਰ- ਰੋਜ਼ ਸੇਵਾ ਕੀਤੀ ਹੈ, ਹਰੇਕ ਵਲੰਟੀਅਰ ਨੂੰ ਚੇਅਰਮੈਨੀ ਮਿਲੀ ਹੈ, ਕਿਸੇ ਵੀ ਕਾਂਗਰਸ ਜਾਂ ਦੂਜੀ ਪਾਰਟੀ ਚੋਂ ਆਏ ਨੂੰ ਨਹੀਂ ਮਿਲੀ, ਪਹਿਲੀ ਗੱਲ। ਦੂਜੀ ਗੱਲ, ਜਿਹੜਾ ਮਿਸ਼ਨ ਅਰਵਿੰਦ ਕੇਜਰੀਵਾਲ ਸਾਹਿਬ ਦਾ ਹੈ, ਭਾਰਤ ਨੂੰ ਨੰਬਰ ਇੱਕ ਬਣਾਉਣਾ, ਉਹਦੇ ਲਈ ਉਹਨਾਂ ਨੇ ਕਿਹਾ ਜਿਹੜਾ ਆਪਣੇ ਦੇਸ਼ ਦੀ ਸੇਵਾ ਕਰਨਾ ਚਾਹੁੰਦਾ, ਜਿਹੜਾ ਆਪਣੇ, ਜੇ ਆਪਾਂ ਕਰੀਏ, ਪ੍ਰਾਂਤ ਪੰਜਾਬ ਦੀ ਸੇਵਾ ਕਰਨਾ ਚਾਹੁੰਦਾ, ਜਿਹੜਾ ਜ਼ਿਲ੍ਹੇ ਦੀ, ਜਿਹੜਾ ਨਗਰ ਦੀ, ਜਿਹੜਾ ਪਿੰਡ ਦੀ ਸੇਵਾ ਕਰਨਾ ਚਾਹੁੰਦਾ ਹੈ, ਉਹ ਵੀ ਇਮਾਨਦਾਰੀ ਨਾਲ, ਉਹਦਾ ਆਮ ਆਦਮੀ ਪਾਰਟੀ ਦੇ ਵਿੱਚ ਸਵਾਗਤ ਹੈ। ਇੱਥੇ ਜਿਹੜੇ ਸਾਡੇ ਵਲੰਟੀਅਰ ਸਾਥੀ ਹੈ, ਇਹ ਬਿਲਕੁਲ ਨਿਰਾਸ਼ ਨਹੀਂ ਹੈ, ਇਹਨਾਂ 'ਚ ਪੂਰਾ ਜੋਸ਼ ਹੈ। ਜਿਹੜਾ ਇਹਨਾਂ ਨੂੰ ਮਾਨ ਸਨਮਾਨ ਹੈ, ਆਉਣ ਵਾਲੇ ਟਾਈਮ ਦੇ ਵਿੱਚ ਉਹ ਮਿਲਦਾ ਰਹੇਗਾ।
ਅ, ਕੀ ਲੱਗਦਾ, ਆਮ ਆਦਮੀ ਪਾਰਟੀ ਰਾਜਨੀਤੀ ਵਿੱਚ ਗੰਦਲੇਪਣ ਨੂੰ ਦੂਰ ਕਰਨ ਦੇ ਮ- ਟੀਚੇ ਨੂੰ ਲੈ ਕੇ ਆਈ ਸੀਗੀ। ਜਿੰਨੇ ਲੋਕ ਬਾਹਰਲੀਆਂ ਪਾਰਟੀਆਂ ਤੋਂ ਆ ਚੁੱਕੇ ਆ, ਐ ਨਹੀਂ ਲੱਗਦਾ ਕਿ ਦੂਜੀਆਂ ਪਾਰਟੀਆਂ ਵਾਂਗੂ ਆਪਾਂ ਵੀ ਇੱਕ ਗੰਦਲੇ ਹੋਣ ਦਾ ਸਬੂਤ ਦੇ ਰਹੇ ਹਾਂ?
ਦੇਖੋ, ਬਿਲਕੁਲ ਗਲਤ ਗੱਲ ਹੈ।
ਗੰਦਲੇ ਦੀ ਗੱਲ ਇਸ ਤਰ੍ਹਾਂ ਹੈ, ਮੈਂ ਤੁਹਾਨੂੰ ਪਹਿਲਾਂ ਦੱਸਿਆ, ਜਿਹਦੀ ਸੋਚ ਸਹੀ ਹੈ, ਜਿਹੜਾ ਨੇਕ ਦਿਲੀ ਇਮਾਨਦਾਰੀ ਨਾਲ ਮਿਸ਼ਨ ਪੰਜਾਬ ਜਿਹੜਾ ਸਾਡਾ ਰੰਗਲਾ ਪੰਜਾਬ ਬਣਾਉਣਾ, ਜੇ ਉਹ ਪੂਰਾ ਕਰਨ ਲਈ ਆਪਣੀ ਇਮਾਨਦਾਰੀ ਨਾਲ ਪਾਰਟੀ ਦੇ ਵਿੱਚ ਆਏਗਾ, ਉਹਦਾ ਸਵਾਗਤ ਹੈ। ਜਿਹੜੇ ਗੰਦਲੇ ਹੈ, ਉਹ ਹਾਲੇ ਵੀ ਦੂਜੀਆਂ ਪਾਰਟੀਆਂ ਦੇ ਵਿੱਚ ਜਾ ਕੇ ਧੱਕੇ ਖਾ ਰਹੇ ਹੈ। ਨਾ ਉਹਨਾਂ ਨੂੰ ਕੋਈ ਮਾਣ ਸਨਮਾਨ ਮਿਲਣਾ, ਨਾ ਹੀ ਉਹਨਾਂ ਨੂੰ ਲੋਕਾਂ ਨੇ ਮੂੰਹ ਲਾਣਾ। ਜਦੋਂ ਅਸੀਂ as a volunteer door to door ਜਾਂਦੇ ਹਾਂ, ਜਦੋਂ ਅਸੀਂ ਬੈਲ ਖੜਕਾਉਂਦੇ ਹਾਂ, ਕਹਿੰਦੇ ਹਾਂ ਨਾ ਅਸੀਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਹਾਂ, ਤਾਂ ਬੜੇ ਮਾਣ ਦੇ ਨਾਲ ਅਗਲੇ ਦਰਵਾਜ਼ਾ ਖੋਲ੍ਹਦੇ ਆ। ਦੂਜਿਆਂ ਨੂੰ ਤਾਂ ਕਹਿ ਦਿੰਦੇ ਆ, ਭਾਈ ਅੱਗੇ ਲੰਘ ਜਾ, ਜਿਵੇਂ ਕੋਈ ਮੰਗਲ ਸ਼ਨੀ ਵਾਲਾ ਆਇਆ ਹੋਵੇ, ਤੇ ਸਾਨੂੰ ਤਾਂ ਬਹੁਤ ਪਿਆਰ ਤੇ ਸਤਿਕਾਰ ਦਿੰਦੇ ਆ ਉਹ।
ਪਟਿਆਲਾ ਦਿਹਾਤੀ ਔਰ ਪਟਿਆਲਾ ਵਿੱਚ ਜਿਹੜੇ ਵਿਕਾਸ ਦੇ ਕੰਮ ਕੀਤੇ ਗਏ ਸੀ, ਜਿਹੜੇ ਇਸ ਟਾਈਮ ਬੰਦ ਹੋਏ ਸੀਗੇ, ਚਾਹੇ ਵੱਡੀ ਨਦੀ ਦੇ ਪੁਲ ਅ, ਮੁਰੰਮਤ ਨੂੰ ਲੈ ਕੇ ਹੋ ਜਾਈਏ, ਉਹ ਕੰਮ ਸ਼ੁਰੂ ਨਹੀਂ ਕੀਤੇ ਜਾਂਦੇ। ਇਹਦੇ ਪਿੱਛੇ ਕੀ ਕਾਰਨ ਮੰਨਦੇ ਹੋ ਜੀ?
ਦੇਖੋ, ਜਿਹੜੇ ਕੰਮ ਜਿੰਨੇ, ਪਹਿਲੀ ਗੱਲ ਹੈ ਪਟਿਆਲਾ ਦਿਹਾਤੀ ਦੀ ਗੱਲ ਕਰੋਗੇ, ਇੱਥੋਂ ਸਾਡੇ ਮਾਨਯੋਗ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਜੀ ਨੇ, ਜੇ ਗੱਲ ਕਰੋਗੇ ਜਿਹੜੇ ਇੱਥੇ ਮੁਹੱਲਾ ਕਲੀਨਿਕ ਖੁੱਲੇ ਆ ਖੁੱਲੇ ਆ ਤਾਂ ਉਹ ਤੀਹ ਖੁੱਲੇ ਆ, ਪੂਰੇ ਪੰਜਾਬ 'ਚ ਸਭ ਤੋਂ ਵੱਧ ਖੁੱਲੇ ਆ। ਉਸ ਤੋਂ ਬਾਅਦ ਤੁਸੀਂ ਸੜਕਾਂ ਦੀ ਗੱਲ ਕਰੋਗੇ, ਜਿੰਨੇ ਇੱਥੇ ਪ੍ਰੋਜੈਕਟ ਡਾਕਟਰ ਸਾਹਿਬ ਲੈ ਕੇ ਆਏ ਆ, ਜਿੰਨੀਆਂ ਸੜਕਾਂ ਤੇਤੀ ਫੁੱਟ ਦੀ ਲਗਾ ਲਓ ਜਾਂ ਤੁਸੀਂ ਦੀਪ ਆਪਣਾ ਸਰਹੰਦ ਰੋਡ ਤੋਂ ਲੈ ਕੇ ਭਾਦਸੋਂ ਰੋਡ ਤੱਕ ਲਗਾ ਲਓ, ਜਿੰਨੇ ਡਾਕਟਰ ਸਾਹਿਬ ਨੇ ਪ੍ਰੋਜੈਕਟ ਸ਼ੁਰੂ ਕੀਤੇ ਹੈ, ਸਾਰੇ ਬਹੁਤ ਵਧੀਆ ਚੱਲ ਰਹੇ ਹੈ। ਹਾਂ, ਕੁਛ ਦੇਰ ਲਈ ਕੋਈ ਪ੍ਰੋਜੈਕਟ ਹੈ ਬੰਦ ਵੀ ਕਰਨਾ ਪੈਂਦਾ, ਪੰਜ ਸੱਤ ਦਿਨਾਂ 'ਚ ਉਹ ਸਾਰੇ ਪ੍ਰੋਜੈਕਟ ਜਿਹੜੇ ਦੁਬਾਰਾ ਸ਼ੁਰੂ ਹੋ ਜਾਣਗੇ ਤੇ ਤੁਸੀਂ ਦੇਖੋਗੇ ਇਹੀ ਪਟਿਆਲਾ ਜਿਹੜਾ ਕਿਸੇ ਟਾਈਮ ਮੈਨੂੰ ਤਾਂ ਕਹਿੰਦੇ ਵੀ ਸ਼ਰਮ ਆਉਂਦੀ ਹੈ ਵੀ ਕੈਪਟਨ ਸਾਹਿਬ ਤੁਹਾਡੇ ਕੋਲ ਇਹ ਪਟਿਆਲਾ ਸੀਗਾ, ਤੁਸੀਂ ਪਟਿਆਲੇ ਦਾ ਕੀ ਸਵਾਰਿਆ। ਤੇ ਜੇ ਤੁਸੀਂ ਡਾਕਟਰ ਸਾਹਿਬ ਦੀ ਗੱਲ ਕਰੋਗੇ ਤਾਂ ਪਟਿਆਲੇ ਦੇ ਵਿੱਚ ਅਜੀਤਪਾਲ ਕੋਹਲੀ ਸਾਹਿਬ ਦੀ ਗੱਲ ਕਰੋਗੇ, ਬਹੁਤ ਸਾਰੇ ਪ੍ਰੋਜੈਕਟ ਆਏ ਵੀ ਹੈ ਤੇ ਸਾਰੇ ਪੂਰੇ ਵੀ ਹੋ ਰਹੇ ਹੈ। ਪਟਿਆਲਾ ਹੁਣ ਮਤਲਬ ਆਪਣਾ ਸੁੰਦਰਤਾ ਦੇ ਵਿੱਚ ਨੰਬਰ ਇੱਕ ਬਣਨ ਲਈ ਤਿਆਰ ਹੈ।
ਐ ਕਾਫੀ ਸਮਾਂ ਹੋ ਗਿਆ ਸਰਕਾਰ ਆਈ ਨੂੰ, ਹਜੇ ਤੱਕ ਪਟਿਆਲਾ ਦਿਹਾਤੀ ਦੇ ਵਿੱਚ ਅ, ਮਿਨਿਸਟਰ ਹੈਗੇ ਰਹੇ ਨੇ, ਸਮਾਣਾ ਹਲਕੇ ਤੋਂ ਮਿਨਿਸਟਰ ਰਹੇ, ਪਟਿਆਲਾ ਜ਼ਿਲ੍ਹੇ ਦੇ ਵਿੱਚ ਕੋਈ ਵੱਡਾ ਪ੍ਰੋਜੈਕਟ ਜਿਹੜਾ ਕਿ ਅ, ਜਿਹੜੀਆਂ ਵਕੈ ਨੌਕਰੀਆਂ ਨੂੰ ਦਰਸਾਉਂਦਾ ਹੋਵੇ, ਉਹ ਨਹੀਂ ਆ ਸਕਿਆ ਜੀ।
ਦੇਖੋ, ਮੇਰੀ ਗੱਲ ਸੁਣੋ, ਜੇ ਤੁਸੀਂ ਗੱਲ ਕਰ ਰਹੇ ਹੋ ਪ੍ਰੋਜੈਕਟ ਦੀ, ਦੇਖੋ ਪ੍ਰੋਜੈਕਟ ਦੀ ਗੱਲ ਇਸ ਤਰ੍ਹਾਂ ਹੈ, ਮਾਨ ਸਾਹਿਬ ਨੇ ਪਹਿਲਾਂ ਦੱਸਿਆ ਪੰਜਾਹ ਹਜ਼ਾਰ ਕਰੋੜ ਰੁਪਏ ਤੱਕ ਦਾ ਪੰਜਾਬ 'ਚ ਨਿਵੇਸ਼ ਹੋ ਰਿਹਾ। ਤੇ ਇੱਥੇ ਮੈਂ ਤੁਹਾਨੂੰ ਇੱਕ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹਾਂਗਾ, ਬਹੁਤ ਹੀ ਜਲਦੀ ਆਉਣ ਵਾਲੇ ਟਾਈਮ ਦੇ ਵਿੱਚ ਪਟਿਆਲੇ ਦੇ ਵਿੱਚ ਵੀ ਪ੍ਰੋਜੈਕਟ ਆ ਰਿਹਾ, ਜਿੱਥੇ ਸਾਡੇ ਜਿਹੜੇ ਨੌਜਵਾਨ ਹੈ ਉਹ ਉਹਨਾਂ ਨੂੰ ਰੁਜ਼ਗਾਰ ਵੀ ਮਿਲੇਗਾ ਤੇ ਇੱਥੋਂ ਦਾ ਦੀ ਜਿਹੜੀ ਜਨਤਾ ਹੈ, ਰੁਜ਼ਗਾਰ ਮਿਲਣ ਦੇ ਨਾਲ ਇੱਥੇ ਜਿਹੜੇ ਪ੍ਰੋਜੈਕਟ ਖੁੱਲ੍ਹਣ ਦੇ ਨਾਲ ਬਾਕੀਆਂ ਨੂੰ ਵੀ ਸਾਰਾ ਜਿਹੜਾ ਕੰਮਕਾਰ ਮਿਲੇਗਾ ਤੇ ਆਉਣ ਵਾਲੇ ਟਾਈਮ 'ਚ ਬਹੁਤ ਸਾਰੇ ਪ੍ਰੋਜੈਕਟ ਜਿਹੜੇ ਆਉਣ ਵਾਲੇ ਆ।
ਅ, ਪੰਜਾਬ ਸਰਕਾਰ ਦੇ ਵਿੱਚ ਜਿਹੜੇ ਲੋਕ ਸਰਕਾਰ ਤੋਂ ਦੁਖੀ ਨੇ, ਚਾਹੇ ਮੁਲਾਜ਼ਮ ਵਰਗ ਹੋਵੇ, ਚਾਹੇ ਕੱਚੇ ਕਰਮਚਾਰੀ ਹੋਣ, ਚਾਹੇ ਮ- ਜੇ ਪੱਲੇਦਾਰ ਯੂਨੀਅਨ ਵਾਲੇ ਹੋਣ, ਕਿਸਾਨ ਤਾਂ ਵੱਡੇ ਪ- ਪ- ਵੱਡੀ ਗਿਣਤੀ ਨਾਰਾਜ਼ ਹੈਗੇ ਹੀ ਨੇ। ਕੀ ਲੱਗਦਾ ਉਹਨਾਂ ਦੀ ਨਾਰਾਜ਼ਗੀ ਕਦੋਂ ਤੱਕ ਦੂਰ ਹੋਊਗੀ ਜੀ?
ਦੇਖੋ, ਕਿਸਾਨਾਂ ਦੀ ਪਹਿਲਾਂ ਮੈਂ ਗੱਲ ਕਰਾਂਗਾ।
ਕਿਸਾਨ ਤਾਂ ਸਾਡੇ ਨਾਲ ਹੈ ਜੀ। ਜੇ ਅਸੀਂ ਹੁਣ ਪਿੰਡਾਂ ਦੇ ਵਿੱਚ ਜਾਂਦੇ ਆ, ਕਿਸਾਨਾਂ ਨੇ ਪਹਿਲਾਂ ਕਿਹਾ ਪਿਆ ਵੀ ਅਸੀਂ ਬੀਜੇਪੀ ਨੂੰ ਮੂੰਹ ਨਹੀਂ ਲਾਣਾ। ਉਹਨਾਂ ਨੂੰ ਕਿਤੇ ਲਿਖ ਕੇ ਵੀ ਲਾਇਆ ਪਿਆ ਉਹਨਾਂ ਨੇ ਵੀ ਬੀਜੇਪੀ ਦਾ ਭਾਈ ਕੋਈ ਬੰਦਾ ਨਾ ਆਵੇ। ਪਹਿਲੀ ਗੱਲ, ਇਸ ਡਾਕਟਰ ਸਾਹਿਬ ਦੀ ਗੱਲ ਕਰੋਗੇ, ਡਾਕਟਰ ਸਾਹਿਬ ਨੇ ਇੱਕ ਸਾਲ, ਤੁਸੀਂ ਤੁਹਾਨੂੰ ਪਤਾ ਹੈ, ਦਿੱਲੀ ਬਾਰਡਰ ਤੇ ਲਗਾਇਆ। ਕਿਸਾਨਾਂ ਨੇ ਸਾਫ਼ ਕਿਹਾ ਵੀ ਅਸੀਂ ਡਾਕਟਰ ਸਾਹਿਬ ਦੇ ਨਾਲ ਆ। ਜੇ ਤੁਸੀਂ ਬਾਕੀਆਂ ਦੀ ਗੱਲ ਕਰੋਗੇ ਤਾਂ ਹਰੇਕ ਇਸ ਟਾਈਮ, ਜੇ ਆਪਾਂ ਪਟਿਆਲਾ, ਮੈਂ ਇਕੱਲਾ ਪਟਿਆਲਾ ਸੀਟ ਤੋਂ ਗੱਲ ਕਰਾਂਗਾ, ਡਾਕਟਰ ਬਲਬੀਰ ਸਿੰਘ ਦੇ ਹੱਕ ਦੇ ਵਿੱਚ ਮੁਲਾਜ਼ਮ ਵਰਗ ਤੋਂ ਲੈ ਕੇ, ਕਿਸਾਨ ਤੋਂ ਲੈ ਕੇ ਹਰੇਕ ਨੌਜਵਾਨ, ਤੁਸੀਂ ਰੈਲੀ ਦਾ ਇਕੱਠ ਦੇਖ ਕੇ ਜਾਣ ਸਕਦੇ ਹੋ। ਇੱਕ ਇੱਕ, ਮੈਂ ਕਹਿੰਦਾ, ਨੌਜਵਾਨ ਤੋਂ ਲੈ ਕੇ, ਕਿਸਾਨ ਤੋਂ ਲੈ ਕੇ ਹਰੇਕ ਵਲੰਟੀਅਰ ਉਹ ਤਿਆਰ ਹੈ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿੱਤ ਸਾਡੀ ਪੱਕੀ ਹੈ, ਐਲਾਨ ਹੋਣਾ ਬਾਕੀ ਹੈ।
ਨੌ ਵਿਧਾਨ ਸਭਾ ਹਲਕਿਆਂ ਦੇ ਵਿੱਚ ਕਿਸ ਤਰ੍ਹਾਂ ਦਾ ਰੁਝਾਨ ਦਿਸ ਰਿਹਾ ਜੀ?
ਦੇਖੋ ਜੀ, ਬਹੁਤ ਵਧੀਆ ਰੁਝਾਨ ਆ ਰਿਹਾ ਜੀ। ਤੁਸੀਂ ਅੱਜ ਦੇਖਿਆ, ਨੌ ਹਲਕਿਆਂ ਦੇ ਵਿੱਚੋਂ ਕਈ ਸਾਰੇ ਐਮਐਲਏ ਆਏ ਹੈ ਤੇ ਜਿਹੜੇ ਐਮਐਲਏ ਆਏ ਆ, ਉਹਨਾਂ ਨਾਲ ਕਾਫੀ ਭਾਰੀ ਗਿਣਤੀ ਦੇ ਵਿੱਚ ਵਲੰਟੀਅਰ ਵੀ ਆਏ ਆ ਤੇ ਉੱਥੋਂ ਦੇ ਇਲਾਕੇ ਦੇ ਵਸਨੀਕ ਵੀ ਆਏ ਆ। ਜੇ ਉਹਨਾਂ ਨਾਲ ਇੰਨੇ ਐਮਐਲਏ ਨਾਲ ਤੁਸੀਂ ਜੇ ਗੱਲ ਕਰੋਗੇ, ਵਲੰਟੀਅਰ ਤੇ ਇੰਨੇ ਬੰਦੇ ਆਏ ਆ, ਤਾਂ ਇਸ ਦਾ ਮਤਲਬ ਪੂਰਾ ਪੋਜ਼ਿਟਿਵ ਹੈ ਜੀ। ਮੈਂ ਤੁਹਾਨੂੰ ਪਹਿਲਾਂ ਕਿਹਾ, ਜਿਹੜੀ ਡਾਕਟਰ ਬਲਬੀਰ ਸਿੰਘ ਦੀ ਜਿੱਤ ਹੋਏਗੀ, ਪੂਰੇ ਪੰਜਾਬ ਦੇ ਵਿੱਚ ਨੰਬਰ ਇੱਕ ਜਿੱਤ ਹੋਏਗੀ।
ਅ, ਪਟਿਆਲਾ ਦਿਹਾਤੀ ਦੇ ਵਿੱਚ ਵਾਟਰ ਟੈਂਕਸ ਜਿਹੜੇ ਹੈਗੇ ਨੇ, ਨਿਰਮਾਣ ਕੀਤਾ ਜਾ ਰਿਹਾ। ਜੇ ਦੇਖਿਆ ਜਾਵੇ ਪੂਰੇ ਜ਼ਿਲ੍ਹੇ ਦੇ ਵਿੱਚ ਇਸ ਤਰ੍ਹਾਂ ਦੇ ਵਾਟਰ ਟੈਂਕਸ ਨਹੀਂ ਮਿਲ ਅ, ਜਿਹੜੇ ਵਾਟਰ ਵਰਕਸ ਵੱਲੋਂ ਬਣਾਏ ਜਾਂਦੇ ਟੈਂਕੀਆਂ, ਉਹ ਨਹੀਂ ਬਣ ਰਹੀਆਂ। ਕੀ ਲੱਗਦਾ ਕਿ ਇਹ ਵਿਸ਼ੇਸ਼ ਉਪਰਾਲਾ ਸਿਰਫ ਪਟਿਆਲਾ ਦਿਹਾਤੀ ਵਾਸਤੇ ਹੈ ਜੀ?
ਦੇਖੋ, ਮੈਂ ਤੁਹਾਨੂੰ ਪਹਿਲਾਂ ਕਿਹਾ ਜੀ, ਜਿਹੜੇ ਸਾਡੇ ਮਾਨਯੋਗ ਸਿਹਤ ਮੰਤਰੀ ਹੈ, ਜਦੋਂ ਪਹਿਲਾਂ ਐਮਐਲਏ ਬਣੇ, ਉਸ ਤੋਂ ਬਾਅਦ ਉਹ ਸਿਹਤ ਮੰਤਰੀ ਬਣੇ। ਤੁਸੀਂ ਇਹ ਲਾ ਲਓ ਵੀ ਦਿਨ ਰਾਤ ਇੱਕ ਭਗਵੰਤ ਮਾਨ ਸਾਹਿਬ ਹੈ, ਇੱਕ ਡਾਕਟਰ ਸਾਹਿਬ ਹੈ, ਜਿਹੜੇ ਦਿਨ ਰਾਤ ਲੋਕਾਂ ਦੀ ਸੇਵਾ 'ਚ ਲੱਗੇ ਰਹਿੰਦੇ ਹੈ। ਡਾਕਟਰ ਸਾਹਿਬ ਨੇ ਕਦੀ ਵੀ ਐਸਾ ਮੌਕਾ ਨਹੀਂ ਉਹਨਾਂ ਨੇ ਖੁੰਝਿਆ ਵੀ ਕੋਈ ਪ੍ਰੋਜੈਕਟ ਹੈ ਜਿਹੜਾ ਉਹਨਾਂ ਦੇ ਹੱਥੋਂ ਲੰਘ ਜੇ। ਤਾਂ ਹੀ ਤੁਸੀਂ ਦੇਖਿਆ, ਭਾਵੇਂ ਮੈਂ ਗੱਲ ਕਰਾਂ ਮੇਨ ਸੜਕਾਂ ਦੀ, ਮੈਂ ਗੱਲ ਕਰਾਂ ਮੁਹੱਲਾ ਕਲੀਨਿਕ ਦੀ, ਮੈਂ ਇੱਥੇ ਗੱਲ ਕਰਾਂਗਾ ਜਿਹੜੇ ਪਟਿਆਲੇ ਦੇ ਵਿੱਚ ਦੋ ਵੱਡੇ ਹਸਪੀਟਲ ਹੈ, ਰਜਿੰਦਰਾ ਹਸਪੀਟਲ ਤੇ ਆਪਣਾ ਮਾਤਾ ਕੌਸ਼ੱਲਿਆ ਹਸਪੀਟਲ। ਤੁਸੀਂ ਮਾਤਾ ਕੌਸ਼ੱਲਿਆ ਦੇ ਵਿੱਚ ਦੇਖਿਆ ਹੋਣਾ, ਆਈਸੀਯੂ ਖੁੱਲ੍ਹ ਚੁੱਕਾ ਹੈ। ਕਿਸੇ ਸਰਕਾਰ ਨੇ ਸੋਚਿਆ ਨਹੀਂ ਸੀ, ਕਿਉਂਕਿ ਅੱਜ ਕੱਲ੍ਹ ਜੰਮਦੇ ਬੱਚੇ ਨੂੰ ਪੀਲੀਆ ਹੋ ਜਾਂਦਾ ਹੈ, ਤਾਂ ਉਹਨੂੰ ਆਈਸੀਯੂ 'ਚ ਰੱਖਣ ਦੀ ਬਹੁਤ ਲੋੜ ਹੈ। ਡਾਕਟਰ ਸਾਹਿਬ ਦੀ ਸੋਚ ਵਧੀਆ ਸੀ, ਉਹਨਾਂ ਨੇ ਇੱਥੇ ਆਈਸੀਯੂ ਵੀ ਖੋਲ੍ਹਿਆ, ਰਜਿੰਦਰਾ ਹਸਪਤਾਲ ਦੀ ਕਾਇਆ ਕਲਪ ਕੀਤੀ। ਤਾਂ ਡਾਕਟਰ ਸਾਹਿਬ ਤਾਂ ਤਤਪਰ ਤਿਆਰ ਰਹਿੰਦੇ ਆ, ਕੋਈ ਉਹਨਾਂ ਨੂੰ ਮੌਕਾ ਮਿਲੇ ਤਾਂ ਹਰੇਕ ਪ੍ਰੋਜੈਕਟ ਹੈ ਜਿਹੜਾ ਉਹ ਪਟਿਆਲਾ ਦਿਹਾਤੀ ਦੇ ਵਿੱਚ ਆਉਂਦਾ ਹੀ ਹੈ।
ਲੋਕ ਸਭਾ ਚ ਚੋਣ ਲੜਨ ਦੇ ਇੱਛੁਕ ਜਿਹੜੇ ਅ, ਤਿੰਨ ਜਾਂ ਚਾਰ ਕੈਂਡੀਡੇਟ ਸੀਗੇ, ਉਹ ਪਾ- ਆਪਣੇ ਪਾਰਟੀ ਲਈ ਵਰਕ ਕਰਦੇ ਘੱਟ ਨਜ਼ਰ ਆ ਰਹੇ ਨੇ। ਕੀ ਕਹਿੰਦੇ ਇਸ ਬਾਰੇ ਜੀ?
ਬਿਲਕੁਲ ਗਲਤ ਹੈ ਜੀ। ਦੇਖੋ, ਠੀਕ ਹੈ, ਤੁਸੀਂ ਵੀ ਲੱਗਦਾ ਵਿਰੋਧੀਆਂ ਦੀਆਂ ਗੱਲਾਂ ਦੇ ਵਿੱਚ ਆ ਜਾਂਦੇ ਹੋ, ਕੋਈ ਗੱਲ ਨਹੀਂ। ਜੇ ਤੁਸੀਂ ਗੱਲ ਕਰੋਗੇ, ਲੋਕਤੰਤਰ ਵਿੱਚ ਹਰੇਕ ਦਾ ਹੱਕ ਹੈ, ਕੋਈ ਵੀ ਚੋਣ ਲੜ ਸਕਦਾ ਹੈ। ਜਿਹੜੇ ਸਾਡੇ ਪਹਿਲਾਂ ਦੀ ਗੱਲ ਕਰ ਰਹੇ ਹੋ, ਜਿਹੜੇ ਐਮਪੀ ਦੀ ਚੋਣ ਲੜਨ ਦੇ ਇੱਛੁਕ ਸੀ, ਤੁਸੀਂ ਅੱਜ ਦੇਖਿਆ ਹੋਣਾ ਮੰਚ ਤੇ ਵੀ ਸਾਡੇ ਨਾਲ ਇਕੱਠੇ ਸੀ ਤੇ ਉਹਨਾਂ ਦੇ ਨਾਲ ਜਿੰਨੇ ਵਲੰਟੀਅਰ ਹੈ ਉਹ ਨਾਲ ਲੈ ਕੇ ਇਕੱਠੇ ਸੀ। ਸਾਰੇ ਖੁਸ਼ ਹੈ ਜੀ ਤੇ ਡਾਕਟਰ ਸਾਹਿਬ ਦੇ ਹੱਕ ਵਿੱਚ ਸਾਰੇ। ਮੈਂ ਤੁਹਾਨੂੰ ਪਹਿਲਾਂ ਵੀ ਬਾਰ-ਬਾਰ ਇੱਕੋ ਗੱਲ ਕਹਾਂਗਾ, ਜਿੱਤ ਸਾਡੀ ਪੱਕੀ ਹੈ, ਐਲਾਨ ਹੋਣਾ ਬਾਕੀ ਹੈ।
Thank you.
ਚਲੋ ਚਲੋ।